ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel Search Punjab Today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ, ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਮੈਂ ਲੇਬਰ ਉਹ ਹੋਣੀ ਜਿਨ੍ਹਾਂ ਨੇ ਤੋੜਨਾ ਹੋਣਾ।
ਨਹੀਂ, ਲੇਬਰ ਇੱਥੇ ਬੈਠੀ।
ਦੇਖੋ, ਉਹ ਦੂਰ ਤੱਕ ਹੈ ਸਾਰੇ।
ਸਿਰੇ ਤੱਕ ਸੀਗੇ।
ਉੱਧਰ ਵੀ ਉੱਥੋਂ ਤੱਕ ਹੈ।
ਪੂਰੇ ਦੋ ਹੈ ਜੀ।
ਆਪਾਂ ਦੇਖ ਕੇ ਵੀ ਭਾਈ ਇਹ ਚੀਜ਼ ਵਧੀਆ ਹੁੰਦੀ, ਆਪਾਂ ਦੂਜਾ ਵੀ ਲਾਉਣ ਲੱਗ।
ਇਹ ਛੱਤ ਤੱਕ ਸੀਗੇ, ਛੱਤ ਤੋਂ ਅੱਗੇ ਨਹੀਂ ਸੀਗੇ।
ਇਹਨਾਂ ਦਾ ਖਰਚਾ ਬਹੁਤ ਜ਼ਿਆਦਾ ਪੈਂਦਾ, ਸੀਟ ਦਾ ਹੀ ਖਰਚਾ ਬਹੁਤ ਜ਼ਿਆਦਾ ਜੀ।
ਹਾਂਜੀ ਹਾਂਜੀ ਹਾਂ, ਦੱਸੋ, ਕਹਿੰਦੇ ਤਰਬੂਜ ਦਾ 83,000 ਹੈ।
83,000।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜਾ ਮਾੜਾ ਹੋਇਆ ਜੋ ਕੁਦਰਤ ਵੱਲੋਂ ਆਪਣੇ ਤੇ ਮਾਰ ਪਈ ਹੈ। ਤਾਂ ਪਟਵਾਰੀ ਨੂੰ ਇਹ ਕਿਹਾ ਵੀ ਤੂੰ ਵੱਧ ਤੋਂ ਵੱਧ 2 ਦਿਨਾਂ 'ਚ ਸਾਰੀਆਂ ਗਦੌਰੀਆਂ ਕਰਕੇ ਜਲਦੀ ਰਿਪੋਰਟ ਪੇਸ਼ ਕਰ, ਤਾਂ ਕਿ ਅਸੀਂ ਉੱਪਰੋਂ ਜਲਦੀ ਮੁਆਵਜ਼ਾ ਲੈ ਸਕੀਏ। ਘਬਰਾਓ ਨਾ, ਤੁਹਾਡੀ ਧੀ, ਤੁਹਾਡੀ ਭੈਣ ਤੁਹਾਡੇ ਨਾਲ ਹੈ। ਤੁਹਾਡੀ ਆਪਦੀ ਸਰਕਾਰ ਹੈ, ਭਗਵੰਤ ਮਾਨ ਜੀ ਤੁਹਾਡੇ ਨਾਲ ਹੈ।
ਇਹ 80,000 ਰੁਪਏ ਕਿਲੋ ਦਾ ਬੀਜ ਹੈ ਮੈਡਮ ਜੀ, 80,000 ਰੁਪਏ ਕਿਲੋ ਬੀਜ।
ਆ ਲਿਆ ਕੇ ਦਿਖਾਇਓ ਹੱਥ 'ਚ।
ਹਾਂ, ਇਹ ਐਡਾ ਗੜਾ ਵੱਜਿਆ ਵਾ, ਇੱਕ ਗੜਾ ਵੱਜਿਆ ਵਾ।
ਗਦੌਰੀ ਕਰ ਰਿਹਾ ਤੇ ਜਲਦੀ ਤੋਂ ਜਲਦੀ ਕਰਵਾਉਂਦੇ ਆਪਾਂ। ਹਾਂ, ਜਲਦੀ ਕਰਵਾਉਂਦੇ ਆ।